ਕਿ ਇਹਨੂੰ ਇਹ ਧੱਕਾ ਨਹੀਂ ਮਾਰਨਾ, ਧੱਕਾ ਉਹਨੂੰ ਮਾਰਨਾ ਜਿਹਦੇ ਤੇਰੇ ਜਿੱਡੇ ਡੌਲੇ ਹੋਣਗੇ, ਉਹਨੂੰ ਮਾਰਨਾ। ਇਹ ਤਾਂ ਮੁੰਡੇ ਨੇ ਡੌਲੇ ਬਣਾਏ ਨਹੀਂ ਅਜੇ ਵਿਚਾਰੇ ਨੇ।
ਸੋ ਇਹ ਫੈਨਸ ਦਾ ਪਿਆਰ ਹੈ Babbu Maan ਜੀ ਦਾ।
ਇਹ ਰੰਗ ਤੇਰਾ ਮੇਰੇ ਵਰਗਾ, ਤੇਰੇ ਚੱਲ ਜਾਣਾ।
ਬੜਾ ਪਿਆਰ ਹੈ ਫੈਨਸ ਦੇ ਉੱਪਰ, ਲਗਾਤਾਰ ਫਿਲਮ ਸ਼ੌਂਕੀ ਸਰਦਾਰ ਲਗਾਤਾਰ ਲੱਗਾ, ਕਿਸ ਤਰ੍ਹਾਂ ਦੇਖਦੇ ਹੋ?
ਕਿਰਪਾ ਬਾਬਾ ਜੀ ਦੀ, ਤੁਹਾਡਾ ਪਿਆਰ ਹੈ।
ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਸ਼ੌਂਕੀ ਸਰਦਾਰ ਜਿਹੜੀ ਫਿਲਮ ਮੂਵੀ ਜਿਹੜੀ ਪੰਜਾਬ ਦੇ ਸਾਰੇ ਸਿਨੇਮਾ ਘਰਾਂ ਲੱਗੀ ਤੇ ਆ, ਵਿਸ਼ੇਸ਼ ਤੌਰ ਤੇ ਅੱਜ Babbu Maan ਫਿਰ ਲੁਧਿਆਣਾ ਵਿੱਚ ਪਧਾਰੇ ਆਪਣੀ ਉਸ ਫਿਲਮ ਦੀ ਪ੍ਰਮੋਸ਼ਨ ਵਾਸਤੇ। ਤੇ ਤਮਾਮ ਉਹ ਦਰਸ਼ਕ ਹੈ Babbu Maan ਦੇ ਜਿਹੜੇ ਫੈਨਸ ਹੈ, ਅੱਜ ਲੁਧਿਆਣਾ ਦੇ ਪਵੇਲੀਅਨ ਮਾਲ ਦੇ ਵਿੱਚ ਪਹੁੰਚ ਚੁੱਕੇ। ਤਸਵੀਰਾਂ ਦਿਖਾ ਰਹੇ ਹਾਂ ਲੁਧਿਆਣਾ ਤੇ, ਜਿੱਥੇ ਅੱਜ ਵਿਸ਼ੇਸ਼ ਤੌਰ ਤੇ Babbu Maan ਆਪਣੀ ਫਿਲਮ ਸ਼ੌਂਕੀ ਸਰਦਾਰ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚ ਚੁੱਕੇ ਆ। ਤਾਂ ਇਹ ਦੂਸਰਾ ਗੇੜਾ ਤਕਰੀਬਨ ਲਗਾਤਾਰ ਆਪਣੀ ਫਿਲਮ ਪ੍ਰਮੋਸ਼ਨ ਵਾਸਤੇ ਲਗਾਤਾਰ ਲੁਧਿਆਣਾ ਪਧਾਰੇ ਹੈ। ਔਰ ਸ਼ੌਂਕੀ ਸਰਦਾਰ ਫਿਲਮ ਜਿਹੜੀ ਪ੍ਰਮੋਸ਼ਨ ਵਾਸਤੇ ਜਿਹੜੀ ਇਹ Babbu Maan ਵਿਸ਼ੇਸ਼ ਤੌਰ ਤੇ ਪਧਾਰ ਰਹੇ ਆ। ਤੇ ਤਾਂ ਕੋਸ਼ਿਸ਼ ਕਰ ਰਹੇ ਹਾਂ ਵੀ ਗੱਲਬਾਤ ਕਰਨ ਦੀ। ਮਾਨ ਸਾਹਿਬ, ਬੜਾ ਫੈਨਸ ਦਾ ਉਠਾ ਰਿਹਾ ਵੀ ਫਿਲਮ ਸ਼ੌਂਕੀ ਸਰਦਾਰ ਵਾਸਤੇ ਲਗਾਤਾਰ ਤੁਹਾਡੇ ਸਿਨੇਮਾ ਹੀ ਪਹੁੰਚ ਰਹੇ ਆ।
ਕਿ ਇਹਨੂੰ ਇਹ ਧੱਕਾ ਨਹੀਂ ਮਾਰਨਾ, ਧੱਕਾ ਉਹਨੂੰ ਮਾਰਨਾ ਜਿਹਦੇ ਤੇਰੇ ਜਿੱਡੇ ਡੌਲੇ ਹੋਣਗੇ, ਉਹਨੂੰ ਮਾਰਨਾ। ਇਹ ਤਾਂ ਮੁੰਡੇ ਨੇ ਡੌਲੇ ਬਣਾਏ ਨਹੀਂ ਅਜੇ ਵਿਚਾਰੇ ਨੇ। ਆਇਆ।
ਸੋ ਇਹ ਫੈਨਸ ਦਾ ਪਿਆਰ ਹੈ Babbu Maan ਜੀ ਦਾ। ਤੇ ਜਿਹੜੇ ਲੋ
ਪੈਨ ਹੈ ਨਹੀਂ, ਮਾਰਕਰ ਹੈਗਾ,
ਆ ਭਾਈ ਦਿਓ ਪੈਨ।
ਮਾਰਕਰ ਲੈ ਲੈ।
ਲਓ ਜੀ, ਇਹ ਫੈਨ ਹੈ Babbu Maan ਜੀ ਦੇ ਪੰਜਾਬੀ ਇਹ ਸਕਰੀਨ ਤੇ ਚੱਲਦਾ ਨਹੀਂ।
ਮਾਰਕਰ ਤੋਂ ਬਿਨਾਂ ਨਹੀਂ ਚੱਲਣਾ।
ਇਹ ਹੈ ਫੈਨਸ ਦਾ ਪਿਆਰ ਉਹਨਾਂ ਪੰਜਾਬੀ ਕਲਾਕਾਰ ਖਾਸ ਕਰਕੇ ਜਿਨ੍ਹਾਂ ਨੇ ਆਪਣੀ ਪੰਜਾਬ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਉਹ ਪੰਜਾਬ ਦੇ ਜਿਹੜੇ ਸਿੰਗਰ ਹੈ, ਚਲੋ ਚਾਹੇ ਜੋ ਮਰਜ਼ੀ ਕਹਿ ਲਓ, ਇਹਨਾਂ ਦਾ ਪਿਆਰ ਹੈ ਜਿਹੜਾ ਸੰਭਾਲ ਕੇ। ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਬੜਾ ਪਿਆਰ ਹੈ।
ਇਹ ਰੰਗ ਤੇਰਾ ਮੇਰੇ ਵਰਗਾ, ਤੇਰੇ ਚੱਲ ਜਾਣਾ।
ਬੜਾ ਪਿਆਰ ਹੈ ਫੈਨਸ ਦੇ ਉੱਪਰ, ਲਗਾਤਾਰ ਫਿਲਮ ਸ਼ੌਂਕੀ ਸਰਦਾਰ ਲਗਾਤਾਰ ਲੱਗਾ, ਕਿਸ ਤਰ੍ਹਾਂ ਦੇਖਦੇ ਹੋ?
ਕਿਰਪਾ ਬਾਬਾ ਜੀ ਦੀ, ਤੁਹਾਡਾ ਪਿਆਰ ਹੈ, ਚਾਹਣ ਵਾਲਿਆਂ ਦਾ ਪਿਆਰ ਹੈ ਜੀ।
ਤੇ ਲਗਾਤਾਰ ਮੈਂ ਪਹਿਲੇ ਦਿਨ ਜਦ ਮੈਂ ਰਿਵਿਊ ਕੀਤੇ ਸੀ, ਬੰਦੇ ਕਾਫੀ ਲੋਕ ਤੁਹਾਡੇ ਸਰਾਹ ਰਹੇ, ਫਿਲਮ ਬੜਾ ਪਸੰਦ ਕਰ ਰਹੇ ਆ ਔਰ ਲੋਕੀ ਬਾਰ-ਬਾਰ ਦੇਖਣ ਆ ਰਹੇ ਦਰਸ਼ਕ, ਬੜਾ ਤੁਹਾਡੀ ਖਾਸ ਕਰਕੇ ਤੁਹਾਡੀ ਔਰ ਬੱਬੂ।
ਜੀ ਜੀ। ਨਹੀਂ, ਫਿਲਮ ਸਿਨੇਮਾ ਵੀ ਮਾਧਿਅਮ ਹੈ, ਇਹ ਵੀ ਐਜੂਕੇਸ਼ਨ ਦਾ ਮਾਧਿਅਮ ਹੈ।
ਜੀ ਜੀ ਜੀ
ਇਹਨੂੰ ਤਾਂ ਹੀ ਬਦਲਿਆ ਜਾ ਸਕਦਾ ਜੇ ਆਪਾਂ ਸਮਾਜਿਕ ਚੀਜ਼ਾਂ ਬਣਾਵਾਂਗੇ।
ਮਾਨ ਸਾਹਿਬ ਬੜੀ
ਤੇ ਸਮਾਜ ਨੂੰ ਬਦਲਣ ਲਈ ਇਕੱਲੀ ਸਰਕਾਰ ਦਾ ਨਹੀਂ, ਆਰਟਿਸਟਾਂ ਤੇ ਪੱਤਰਕਾਰਾਂ ਦਾ ਵੀ ਬਹੁਤ ਜ਼ਰੂਰੀ ਹੈ।
ਮਾਨ ਸਾਹਿਬ, ਇਹ ਫੈਨਸ ਦਾ ਪਿਆਰ ਹੀ ਹੈ, ਇਹ ਲੱਗ ਰਿਹਾ।
ਹੈਲੋ, ਫੋਟੋ ਖਿਚਵਾਓ ਭਈਆ, ਭਈਆ ਕੋ ਪਲੀਜ਼।
Please, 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 thank you so much.
ਇਹ ਫੈਨਸ ਹੈ, ਇਹ ਫੈਨਸ ਹੈ, ਫਿਲਮ ਦੇਖ ਕੇ ਜਾ ਰਹੇ ਹੈ।
ਤੋਂ ਆਉਣੀ ਨਹੀਂ।
ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਫਿਲਮ ਨੂੰ? ਇਹ ਕਾਫੀ ਹੁੰਗਾਰਾ ਵੀ ਮਿਲਿਆ ਫਿਲਮ ਨੂੰ, ਲੋਕ, ਬਜ਼ੁਰਗ, ਬੱਚੇ ਵੀ ਦੇਖਣ ਜਾ ਰਹੇ ਫਿਲਮ ਨੂੰ।
ਹਾਂ ਜੀ, ਫਿਲਮ ਪਰਿਵਾਰ ਦੀ ਹੁੰਦੀ ਸਾਰੇ ਸਾਰੇ।
ਪਹਿਲੀ ਫਿਲਮ ਹੈ ਗੁੱਗੂ ਗਿੱਲ ਤੁਹਾਡੀ, ਕਾਫੀ ਪਹਿਲੀ ਫਿਲਮ ਸੀ ਗੁੱਗੂ ਗਿੱਲ ਕਰਕੇ। ਗੁੱਗੂ ਗਿੱਲ ਨਾਲ ਦੁਬਾਰਾ ਫਿਲਮ ਕਰਨਾ ਚਾਹੋਗੇ ਦੁਬਾਰਾ ਫਿਰ ਗੁੱਗੂ ਗਿੱਲ ਦੀ ਨਾਲ?
ਨਹੀਂ, ਉਹ ਆਪਣਾ ਪਰਿਵਾਰ ਹੀ ਹੈ ਜੀ, ਆਪਣਾ ਪਰਿਵਾਰ। ਹਾਂ ਹਾਂ, ਜ਼ਰੂਰ ਜ਼ਰੂਰ।
ਸੋ ਫਿਲਮ ਦੇ ਵਿੱਚ ਵਿਸ਼ੇਸ਼ ਪ੍ਰਮੋਸ਼ਨ ਵਾਸਤੇ ਹੁੰਦਾ ਸੀ ਕਿ ਸ਼ੌਕੀ ਸਰਦਾਰ ਦੀ ਜਿਹੜੀ ਪ੍ਰਮੋਸ਼ਨ ਵਾਸਤੇ ਵਿਸ਼ੇਸ਼ ਤੌਰ ਤੇ ਜਿਹੜਾ ਅੱਜ ਲੁਧਿਆਣਾ ਪਹੁੰਚੇ ਆ Babbu Maan. ਹੁੰਦਾ ਸੀ ਕਿ ਸ਼ੌਕੀ ਸਰਦਾਰ ਫਿਲਮ ਦੇ ਹੁੰਦਾ ਸੀ ਖਾਸ ਉਹ ਤਮਾਮ ਉਹ ਫੈਨ ਆ ਜਿਹੜੇ ਅੱਜ Babbu Maan ਨੂੰ ਪਰਸਨਲ ਮਿਲ ਰਿਹਾ। ਤਾਂ ਫਿਲਮ ਦੀ ਗੱਲਬਾਤ ਕੀਤੀ ਹੈ, ਤਸਵੀਰਾਂ ਸਾਹਮਣੇ ਲਾਈ ਕੀਤੀਆਂ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਸ਼ੌਂਕੀ ਸਰਦਾਰ ਫਿਲਮ ਹੈ, ਉਹ ਕਾਫੀ ਜਿਹੜੇ ਦਰਸ਼ਕ ਹੈ ਪਸੰਦ ਕਰਦੇ। ਇਸ ਦੇ ਨਾਲ ਹੀ ਗੁੱਗੂ ਗਿੱਲ ਨਾਲ ਇਹ ਫਿਲਮ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਸੇ ਵੀ ਰੋਲ 'ਚ ਮਿਲੇ ਉਹ ਫਿਲਮ ਦੁਬਾਰਾ ਫਿਰ ਕਰਨਾ ਚਾਹਾਂਗੇ ਗੁੱਗੂ ਗਿੱਲ ਨਾਲ। ਤੇ ਇਹ ਪੰਜਾਬ ਜਿਹੜੀ ਖਾਸ ਜਿਹੜੀ ਫਿਲਮ ਪਹਿਲੀ ਦੋਵਾਂ ਦੀ ਫਿਲਮ ਹੈ Babbu Maan ਤੇ ਗੁੱਗੂ ਗਿੱਲ ਦੀ, ਤਾਂ ਖਾਸ ਕਰਕੇ ਜਿਹੜੇ ਪੰਜਾਬ ਦੇ ਦਰਸ਼ਕ ਹੈ, Babbu Maan ਦੇ ਫੈਨ ਆ, ਲਗਾਤਾਰ ਫਿਰ ਲੁਧਿਆਣਾ ਵਿੱਚ ਪਧਾਰੇ ਸੀ, ਤਾਂ ਇੱਕ ਝਲਕ ਪਾਉਣ ਵਾਸਤੇ ਲਗਾਤਾਰ Babbu Maan ਨੂੰ ਮਿਲ ਰਹੇ। ਤਾਂ ਸ਼ੌਂਕੀ ਸਰਦਾਰ ਫਿਲਮ ਨੂੰ ਕਾਫੀ ਹੁੰਗਾਰਾ ਵੀ ਮਿਲ ਰਿਹਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਲੁਧਿਆਣਾ।